ਦੋਸਤੋ, ਕੀ ਕਦੇ ਤੁਸੀਂ ਸੋਚਿਆ ਸੀ ਕਿ ਭਾਰਤ ਵਰਗੇ ਤੇਜ਼ੀ ਨਾਲ ਦੌੜਦੇ ਅਰਥਤੰਤਰ ਨੂੰ ਅਮਰੀਕਾ ਦੇ ਇੱਕ ਫੈਸਲੇ ਦੇ ਨਾਲ ਹੀ ਬ੍ਰੇਕ ਲੱਗ ਸਕਦੀ ਹੈ? ਹਾਂਜੀ, ਏਸ਼ੀਆ ਵਿਕਾਸ ਬੈਂਕ ਦੀ ਨਵੀਂ ਰਿਪੋਰਟ ਨੇ ਸਿਆਸਤਦਾਨਾਂ ਦੀ ਹੀ ਨਹੀਂ, ਸਗੋਂ ਅਰਥਸ਼ਾਸਤਰੀਆਂ ਦੇ ਵੀ ਹੋਸ਼ ਉਡਾ ਦਿੱਤੇ ਹਨ। ਅਮਰੀਕੀ ਟੈਰਿਫ ਨੇ ਉਹ ਚਿੰਗਾਰੀ ਸੁਲਗਾ ਦਿੱਤੀ ਹੈ ਜੋ ਕਿ ਛਾਲਾਂ ਮਾਰਦੀ ਭਾਰਤੀ ਇਕੋਨਮੀ ਨੂੰ ਹਿਲਾ ਕੇ ਰੱਖ ਸਕਦੀ ਹੈ। ADB ਦੀ ਰਿਪੋਰਟ ਕਹਿੰਦੀ ਹੈ ਕਿ ਭਾਵੇਂ 2025 ਦੀ ਪਹਿਲੀ ਤਿਮਾਹੀ ਦੇ ਵਿੱਚ ਭਾਰਤ ਨੇ 7.8% ਦੀ ਸ਼ਾਨਦਾਰ ਗਤੀ ਦੇ ਨਾਲ ਵਿਕਾਸ ਕੀਤਾ ਸੀ, ਪਰ ਸੱਚ ਇਹ ਹੈ ਕਿ ਅਮਰੀਕੀ ਟੈਰਿਫ ਵਾਰ ਦੇ ਕਾਰਨ ਅਗਲੀ ਤਿਮਾਹੀ ਦੇ ਵਿੱਚ ਇਹ ਰਫ਼ਤਾਰ ਹੌਲੀ ਪੈ ਗਈ ਹੈ। 50% ਤੋਂ ਵਧੇ ਟੈਰਿਫ ਭਾਰਤੀ ਨਿਰਯਾਤ ਤੇ ਭਾਰੀ ਪੈਣ ਵਾਲੇ ਹਨ। ADB ਦਾ ਅੰਦਾਜ਼ਾ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਭਾਰਤ ਦੀ ਗਰੋਥ ਲਗਭਗ 6.5% ਦੇ ਆਲੇ-ਦੁਆਲੇ ਹੀ ਰਹਿ ਜਾਏਗੀ। ਪਰ ਦਿਲਚਸਪ ਗੱਲ ਇਹ ਹੈ ਕਿ ਭਾਰਤ ਅਜੇ ਵੀ ਏਸ਼ੀਆ ਦੀ ਸਭ ਤੋਂ ਮਜ਼ਬੂਤ ਅਰਥ ਵਿਵਸਥਾ ਵਜੋਂ ਖੜਾ ਹੈ। ਸਰਕਾਰੀ ਪੂੰਜੀ ਖਰਚ, ਘਰੇਲੂ ਮੰਗ ਅਤੇ ਨਾਲ ਹੀ ਮੈਨੂਫੈਕਚਰਿੰਗ ਖੇਤਰ ਦੇ ਵਿੱਚ ਭਾਰਤ ਨੂੰ ਹੁਣ ਤੱਕ ਬਚਾਇਆ ਹੋਇਆ ਹੈ। ਉਦਯੋਗਿਕ ਵਿਕਾਸ ਦੇ ਵਿੱਚ ਸੁਧਾਰ, ਨਿਰਮਾਣ ਖੇਤਰ ਦੀ ਚਮਕ ਤੇ ਸੇਵਾਵਾਂ ਖੇਤਰ ਦੀ ਮੰਗ ਨੇ ਕੁਝ ਸਮੇਂ ਲਈ ਹੀ ਸਹੀ, ਪਰ ਭਾਰਤ ਨੂੰ ਰਾਹਤ ਜ਼ਰੂਰ ਦਿੱਤੀ ਹੈ। ADB ਨੇ ਖੁਲਾਸਾ ਕੀਤਾ ਹੈ ਕਿ ਭਾਰਤ ਦੇ ਵਿੱਚ ਮਹਿੰਗਾਈ ਵੀ ਲਗਾਤਾਰ ਕਾਬੂ ਵਿੱਚ ਹੈ। ਖਾਣ ਪੀਣ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਦੇ ਕਾਰਨ CPI 2% ਤੋਂ ਹੇਠਾਂ ਆ ਗਿਆ ਹੈ, ਜੋ ਕਿ ਪਿਛਲੇ ਸਾਲਾਂ ਨਾਲੋਂ ਕਾਫੀ ਘੱਟ ਹੈ। ਪਰ ਇਹ ਤਸਵੀਰ ਕਿੰਨੇ ਸਮੇਂ ਲਈ ਕਾਇਮ ਰਹੇਗੀ? ਅਮਰੀਕੀ ਟੈਰਿਫ ਅਤੇ ਵਿਸ਼ਵ ਅਰਥ ਵਿਵਸਥਾ ਦੀ ਅਨਿਸ਼ਚਿਤਤਾ ਭਾਰਤ ਲਈ ਵੱਡਾ ਖਤਰਾ ਬਣੀ ਹੋਈ ਹੈ। ਸੋਚੋ, ਜੇ ਭਾਰਤ ਦਾ ਨਿਰਯਾਤ ਘਟਿਆ, ਮੈਨੂਫੈਕਚਰਿੰਗ ਰੁਕੀਆਂ ਤੇ ਵਿਸ਼ਵ ਵਪਾਰ ਦੀ ਚਾਲ ਹੌਲੀ ਹੋ ਜਾਏਗੀ। ਕੀ ਭਾਰਤ ਆਪਣੇ 5 ਟ੍ਰਿਲੀਅਨ ਡਾਲਰ ਅਰਥਤੰਤਰ ਦੇ ਸੁਪਨੇ ਨੂੰ ਪੂਰਾ ਕਰ ਪਾਏਗਾ? ADB ਦੇ ਮੁੱਖ ਅਰਥਸ਼ਾਸਤਰੀ ਪਾਕ ਦਾ ਕਹਿਣਾ ਹੈ ਕਿ ਅਮਰੀਕੀ ਟੈਰਿਫ ਇਤਿਹਾਸਕ ਤੌਰ ਤੇ ਉੱਚੀ ਦਰਾਂ ਦੇ ਹਨ ਤੇ ਵਿਸ਼ਵ ਵਪਾਰ ਦੇ ਵਿੱਚ ਅਨਿਸ਼ਚਿਤਤਾ ਪੂਰੀ ਤਰ੍ਹਾਂ ਵੱਧ ਗਈ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਹੁਣ ਦੇ ਵਿਸ਼ਵ ਵਾਤਾਵਰਣ ਦੇ ਵਿੱਚ ਸਰਕਾਰਾਂ ਨੂੰ ਮਜ਼ਬੂਤ ਮੈਕਰੋ ਆਰਥਿਕ ਪ੍ਰਬੰਧਨ, ਖੁੱਲ੍ਹੇ ਵਪਾਰ ਅਤੇ ਖੇਤਰੀ ਏਕੀਕਰਨ ਤੇ ਜ਼ਿਆਦਾ ਧਿਆਨ ਦੇਣਾ ਪਏਗਾ। ਮਤਲਬ ਸਾਫ਼ ਹੈ ਕਿ ਅਮਰੀਕੀ ਟੈਰਿਫ ਜੰਗ ਸਿਰਫ ਭਾਰਤ ਦੀ ਹੀ ਨਹੀਂ, ਪੂਰੇ ਏਸ਼ੀਆ ਪੈਸੀਫਿਕ ਖੇਤਰ ਨੂੰ ਹਿਲਾ ਰਹੀ ਹੈ। ADB ਨੇ ਏਸ਼ੀਆ ਤੇ ਪ੍ਰਸ਼ਾਂਤ ਖੇਤਰ ਦੀਆਂ ਵਿਕਾਸਸ਼ੀਲ ਅਰਥ ਵਿਵਸਥਾਵਾਂ ਲਈ ਇੱਕ ਵਿਕਾਸ ਦਰ ਦਾ ਅਨੁਮਾਨ ਵੀ 0.1% ਤੋਂ ਲੈ ਕੇ 0.2% ਤੱਕ ਦਾ ਘਟਾ ਦਿੱਤਾ ਹੈ। ਹੁਣ ਦੇਖਿਆ ਜਾਏ ਤਾਂ ਭਾਰਤ ਦੀ ਤਾਕਤ ਇਸ ਦੀ ਘਰੇਲੂ ਮੰਗ, ਮੈਨੂਫੈਕਚਰਿੰਗ, ਸੇਵਾਵਾਂ ਅਤੇ ਨਾਲ ਹੀ ਖੇਤੀਬਾੜੀ ਹੈ। ਪਰ ਜੇ ਵਿਸ਼ਵ ਵਪਾਰ ਦੀਆਂ ਹਵਾਵਾਂ ਰੁਖ ਬਦਲਣਗੀਆਂ ਤਾਂ ਇਸ ਦੌੜ ਦੇ ਵਿੱਚ ਭਾਰਤ ਨੂੰ ਆਪਣੀ ਰਫ਼ਤਾਰ ਬਣਾਏ ਰੱਖਣ ਲਈ ਜ਼ਿਆਦਾ ਮਿਹਨਤ ਕਰਨੀ ਪਏਗੀ। ਦੁਨੀਆ ਦੇ ਬਾਜ਼ਾਰ ਦੇ ਵਿੱਚ ਅੱਜ ਭਾਰਤ ਵੱਲ ਉਮੀਦ ਨਾਲ ਦੇਖ ਰਹੇ ਹਨ, ਪਰ ਇੱਕ ਛੋਟੀ ਅਮਰੀਕੀ ਟੈਰਿਫ ਫੈਸਲਾ ਇਹ ਤਸਵੀਰ ਨੂੰ ਬਦਲ ਸਕਦਾ ਹੈ। ਕਿ ਭਾਰਤ ਆਪਣੀ ਵਿਕਾਸ ਯਾਤਰਾ ਨੂੰ ਬਚਾ ਪਾਏਗਾ ਜਾਂ ਫਿਰ ਅਮਰੀਕੀ ਟੈਰਿਫ ਯੁੱਧ ਦੇ ਵਿੱਚ ਭਾਰਤੀ ਇਕਨੋਮੀ ਵੀ ਹੌਲੀ ਹੋ ਜਾਏਗੀ? ਜਵਾਬ ਅਗਲੇ ਕੁਝ ਮਹੀਨਿਆਂ ਦੇ ਵਿੱਚ ਹੀ ਅੰਕੜਿਆਂ ਦੇ ਵਿੱਚ ਸਾਨੂੰ ਮਿਲੇਗਾ। ਹੋਰ ਜ਼ਿਆਦਾ ਅਪਡੇਟ ਦੇ ਲਈ ਬਣੇ ਰਹੋ PUNJAB NOW TV ਦੇ ਨਾਲ।